ਦੇ ਵਿੱਚ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਹੀ ਸ਼ੁਰੂਆਤ ਕਰਦੇ ਹਾਂ ਆਪਾਂ 1509 ਤੋਂ। 1509 ਦਾ ਜਿਹੜਾ ਓਵਰਆਲ ਰੇਟ ਰਿਹਾ ਜੀ 3250 ਰੁਪਏ ਰਿਹਾ, ਜੋ ਜ਼ਿਮੀਂਦਾਰ ਨੂੰ ਮਿਲਿਆ ਉਹ 31 3150 ਰੁਪਏ ਦੇ ਵਿੱਚ ਮਿਲਿਆ ਜੀ। ਜੇ ਗੱਲ ਕਰੀਏ 17 18 ਦੀ, 17 18 ਦਾ ਜਿਹੜਾ ਕੱਲ ਦਾ ਰੇਟ ਰਿਹਾ ਜੀ 3350 ਲੈ ਕੇ 3500 ਰੁਪਏ ਤੱਕ ਰਿਹਾ। ਜਿਹੜਾ 11 21 ਹੈ, 11 21 ਦਾ ਜਿਹੜਾ ਕੱਲ ਦਾ ਰੇਟ ਹੈ ਜੀ ਉਹ ਰਿਹਾ 3800 ਰੁਪਏ ਤੋਂ ਲੈ ਕੇ 4250 ਤੱਕ। ਜੇ ਮੰਡੀਆਂ ਦੀ ਗੱਲ ਕਰਾਂ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦਾ ਜੀ ਅੰਮ੍ਰਿਤਸਰ ਮੰਡੀ ਦੀ, 1509 3100 ਤੇ 85 ਰੁਪਏ, 17 18 3450 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਐਲਨਾਬਾਦ ਮੰਡੀ 1509 3019 ਰੁਪਏ, ਬਰਵਾਲਾ ਮੰਡੀ 1509 3000 ਰੁਪਏ, 17 18 3125 ਰੁਪਏ, ਬੇਰੀ ਮੰਡੀ 1509 2942 ਰੁਪਏ, 17 18 3150 ਰੁਪਏ, ਬੁਲੰਦਸ਼ਹਿਰ ਮੰਡੀ 1509 2850 ਰੁਪਏ, 17 18 3100 ਰੁਪਏ, ਬੂੰਦੀ ਮੰਡੀ 17 18 3000 ਰੁਪਏ, 1509 2700 ਤੇ 75 ਰੁਪਏ, ਗਣਗੋਹ ਮੰਡੀ 1509 3000 ਤੇ 80 ਰੁਪਏ, 11 21 ਰਿਹਾ ਜੀ 4271 ਰੁਪਏ। ਉਸ ਤੋਂ ਬਾਅਦ ਜੀ ਝੱਜਰ ਮੰਡੀ 1509 2878 ਰੁਪਏ, 17 18 3500 ਰੁਪਏ, 11 21 4100 ਰੁਪਏ, ਖੈਰ ਮੰਡੀ 1509 2744 ਰੁਪਏ, 17 18 3300 ਰੁਪਏ, ਖਨੌਰੀ ਮੰਡੀ 1509 3150 ਰੁਪਏ, 1401 ਰਿਹਾ ਜੀ 3300 ਰੁਪਏ, ਖਨੌਰੀ ਮੰਡੀ 1509 3150, 1401 3300 ਜੀ, ਰਿਪੀਟ ਕਰ ਰਿਹਾ ਜੀ। ਕਰਨਾਲ ਮੰਡੀ 1509 2850 ਰੁਪਏ, 17 18 3350 ਰੁਪਏ ਜੀ। ਕੈਥਲ ਮੰਡੀ 17 18 3500 ਰੁਪਏ, 1401 3550 ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਨਰੇਲਾ ਮੰਡੀ 1509 3050 ਰੁਪਏ, 17 18 ਰਿਹਾ ਜੀ 3250 ਰੁਪਏ, ਨਾਭਾ ਮੰਡੀ 17 18 3200 ਤੇ 55 ਰੁਪਏ, 1847 2825 ਰੁਪਏ, ਨਬਜਗੜ੍ਹ ਮੰਡੀ 17 18 3590 ਰੁਪਏ ਜੀ। ਨਰਨੌਂਦਾ ਮੰਡੀ 2961 ਰੁਪਏ ਜੀ। ਪਤਨਾ ਮੰਡੀ 1509 3250 ਰੁਪਏ ਜੀ, 17 18 3450 ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਜੀ ਰੋਹਤਕ ਮੰਡੀ 1509 3311 ਰੁਪਏ, ਸਰਸਾ ਮੰਡੀ 1509 3030 ਰੁਪਏ, 1847 2700 ਰੁਪਏ, 11 21 4272 ਰੁਪਏ ਜੀ। ਉਸ ਤੋਂ ਬਾਅਦ ਜੇ ਗੱਲ ਕਰਾਂ ਮੈਂ ਪੰਜਾਬ ਦੀਆਂ ਮੰਡੀਆਂ ਦੀ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜੇ ਫਰੀਦਕੋਟ ਮੰਡੀ ਦੀ ਗੱਲ ਕਰੀਏ 1509 ਰਿਹਾ ਜੀ 3200 ਰੁਪਏ, 17 18 ਦਾ ਜਿਹੜਾ ਰੇਟ ਰਿਹਾ ਜੀ ਉਹ ਰਿਹਾ 3450 ਰੁਪਏ ਜੀ। ਕੋਟਕਪੂਰਾ ਮੰਡੀ ਦੀ ਵੀ ਜੇ ਗੱਲ ਕਰਾਂ 3150 ਰੁਪਏ ਤੋਂ ਲੈ ਕੇ 3210 ਰੁਪਏ ਤੱਕ 1509 ਵਿਕਿਆ। ਜੇ 17 18 ਦੀ ਗੱਲ ਕਰੀਏ 17 18 ਉਹੀ 3450 ਰੁਪਏ ਐਜ਼ ਸਟੇਬਲ ਪੰਜਾਬ ਦੀ ਮਾਰਕੀਟ ਬਣੀ ਹੋਈ ਹੈ ਜੀ। ਹੁਣ ਜੇ ਗੱਲ ਕਰੀਏ ਕਣਕ ਦੇ ਰੇਟਾਂ ਦੀ, ਕਣਕ ਦੇ ਰੇਟ ਐਜ਼ ਸਟੇਬਲ ਚੱਲ ਰਹੇ ਜੀ, 2825 ਰੁਪਏ ਸਿਰਾ ਜਾ ਰਿਹਾ ਹੈ। ਪੰਜਾਬ ਮਾਰਕੀਟ ਦੀ ਗੱਲ ਕਰੀਏ ਤਾਂ ਪੰਜਾਬ ਮਾਰਕੀਟ 2670 ਰੁਪਈਆਂ ਤੇ ਐਜ਼ ਸਟੇਬਲ ਚੱਲ ਰਹੀ ਹੈ ਜੀ।
ਲੁਧਿਆਣਾ ਮੰਡੀ 2700 ਰੁਪਏ ਹੋ ਜਾਂਦੀ ਹੈ ਜਾਂ 30 ਰੁਪਈਆਂ ਦਾ ਵੱਟਾ ਪੈ ਰਿਹਾ ਉੱਥੇ, ਕਈ ਵਾਰ 2700 ਜਾਂ ਮੰਨ ਕੇ ਚੱਲੋ 2670 ਰੁਪਏ। ਓਵਰਆਲ ਮਾਰਕੀਟ ਦੇ ਵਿੱਚ ਇਹੀ ਟ੍ਰੈਂਡ ਚੱਲ ਰਿਹਾ ਬਾਈ। ਸਰੋਂ ਦੀ ਗੱਲ ਕਰੀਏ, ਸਰੋਂ ਦਾ ਜਿਹੜਾ ਅੱਜ ਦਾ ਰੇਟ ਹੈ ਜੀ, ਉਹ ਰਿਹਾ 7125 ਰੁਪਏ ਜੀ। ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਜੋ ਰੇਟ ਚੱਲ ਰਹੇ ਆ, ਪੰਜਾਬ ਮਾਰਕੀਟ ਦੇ ਵਿੱਚ ਜੋ ਰੇਟ ਹੈ ਉਹ ਹੈਗਾ 6000 ਰੁਪਏ ਤੋਂ ਲੈ ਕੇ 6700 ਤੇ 80 ਰੁਪਈਆਂ ਦੇ ਤੱਕ ਪੰਜਾਬ ਮਾਰਕੀਟ ਦੇ ਵਿੱਚ ਸਰੋਂ ਸੇਲ ਹੋ ਰਹੀ ਹੈ ਜੀ। ਜੇ ਗੱਲ ਕਰੀਏ ਮੱਕੀ ਦੀ, ਮੱਕੀ ਦਾ ਰੇਟ ਐਜ਼ ਸਟੇਬਲ 2350 ਰੁਪਏ ਚੱਲ ਰਿਹਾ ਜੀ। ਇਹ ਸੀਗੇ ਬਈ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ।